ਅਰਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਨਵਾਂ ਪਿੰਡ ਚੋਰ ਵਿਖੇ ਰਹਿਣ ਵਾਲੇ ਜਨਮ ਤੋਂ ਅਪਾਹਜ 인ਦਰਜੀਤ ਸਿੰਘ ਦੀ ਪਤਨੀ ਵੀ ਜਮਾਂਦਰੂ ਅਪਾਹਜ ਹੈ 12 ਸਾਲ ਪਹਿਲੇ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਜ਼ਿੰਦਗੀ ਆਰਾਮ ਨਾਲ ਗੁਜ਼ਰ ਰਹੀ ਸੀ ਕਿਉਂਕਿ ਅਪਾਹਜ ਹੋਣ ਦੇ ਬਾਵਜੂਦ 인ਦਰਜੀਤ ਸਿੰਘ ਮਿਹਨਤ ਕਰਨੋਂ ਨਹੀਂ ਸੀ ਡਰਦਾ ਅਤੇ ਆਪਣੀ ਕਦੇ ਕੁਝ ਅਤੇ ਕਦੇ ਕੁਝ ਸਮਾਨ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਨ लायक ਕਮਾ ਲੈਂਦਾ ਸੀ ਸਭ ਕੁਝ ਠੀਕ-ਠਾਕ ਜਾ ਰਿਹਾ ਸੀ ਪਰ ਪਿਛਲੇ ਸਾਲ 인ਦਰਜੀਤ ਸਿੰਘ ਭਿਆਨਕ ਰੂਪ ਨਾਲ ਬਿਮਾਰ ਹੋ ਗਿਆ ਸਹੀ ਇਲਾਜ ਮਿਲਣ ਤੇ ਠੀਕ ਤਾਂ ਹੋ ਗਿਆ ਪਰ ਸਾਰੀ ਜਮਾ ਪੂੰਜੀ ਬਿਮਾਰੀ ਤੇ ਲੱਗ ਗਈ ਤੇ ਹੁਣ ਸਰਕਾਰ ਵੱਲੋਂ ਮਿਲ ਰਹੀ 1500 ਤੋਂ 1500 ਯਾਨੀ ਕੁੱਲ 3000 ਦੀ ਪੈਨਸ਼ਨ ਨਾਲ guzara ਚੱਲ ਰਿਹਾ ਹੈ। ਦੋਵੇਂ ਮੀਆਂ ਬੀਬੀ ਤਾਂ ਕਿਸੇ ਤਰ੍ਹਾਂ ਘੱਟ ਲੈਂਦੇ ਪਰ ਹੁਣ ਉਹਨਾਂ ਦੀ ਬੱਚੀ ਵੀ ਨਾਲ ਹੈ ਜੋ 5ਵੀਂ ਕਲਾਸ ਵਿੱਚ ਹੋ ਗਈ ਹੈ। ਬੱਚੀ ਦੇ ਭਵਿੱਖ ਦੀ ਫਿਕਰ ਨੇ ਸਮਾਜ ਸੇਵੀਆਂ ਅੱਗੇ ਮਦਦ ਦੀ ਫਰਿਆਦ ਕਰਨ ਲਈ ਮਜਬੂਰ ਕਰ ਦਿੱਤਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਨਾਮ ਦੇ ਸੰਜੋਗ ਕਦੇ ਵੀ ਮੈਂ ਮਤਲਬ ਘਰ ਦਾ ਕੰਮ ਆਪੀ ਕਰਦੀ ਆ ਮੇਰੀ ਇੱਕ ਗੁੜੀ ਆ ਮੈਂ ਕਹਿੰਨੀ ਆ ਚਲੋ ਹੁਣ ਉਹਦਾ ਹੀ ਪੜਾਈ ਮਤਲਬ ਠੀਕ ਠਾਕ ਹੋ ਜੇ ਕਿਿੱਦਾਂ ਮਾੜਾ ਟਾਈਮ ਆ ਹੀ ਕੱਢਿਆ ਉਹਨੂੰ ਮੈਂ ਕੱਢ ਰਿਹਾ ਨੀ ਇਹ ਮਿਹਾਨੋ ਮਕਾਨ ਖਾਲ ਸੈਦ ਬੜੀਆਂ ਨੇ ਬਣਾ ਗੀ ਮਤਲਬ ਹਰ ਦਾ ਮਕਾਨ ਜਿਹੜਾ ਹੀ ਮਤਲਬ ਗਲੀ ਤੋਂ 2 ਫੁੱਟ ਨਹੀਂ ਮਾਹੀ ਬਾਹਰຊੋਂਦੀ ਤੇ ਪਾਣੀ ਮਤਲਬ ਕਮਰਿਆਂ ਚ ਚਲ ਜਾਂਦਾ ਹੀ ਥੱਲੇ ਤੇ ਉਥੇ ਵੀ ਚੁੰਦੇ ਹੀ ਮਤਲਬ ਸੱਤ ਵੀ ਚੁੰਦੇ ਹੀ ਗਏ ਫੇ ਪਾਣੀ ਦੇ ਢੇੜੇ ਚ ਬਾਲਟੀਆਂ ਲਾ ਕੇ ਕਰਦੇ ਰਹੇ ਉਹਨਾਂ ਹੀ ਜਾਣੇ ਕਿ ਇਹਨਾਂ ਨੂੰ ਕੋਈ ਰੋਜ਼ਗਾਰ ਮਿਲ ਜੇ ਨਾ ਲੀਆ ਕੰਪਿਊਟਰ ਦੀ ਸਿਖਲਾਈ ਵਗਾਰਾ ਮਿਲ ਜੇ ਉਹਦੇ ਕਰਕੇ ਚਲੋ ਘਰਵਾਰ ਆਪਣਾ ਥੜਾ ਚੱਲਣਾ ਮੈਂ ਇੰਦਰਜੀਤ ਸਿੰਘ ਤੇ ਮੇਰਾ ਪਿੰਡ ਦਾ ਨਾਮ ਨਵਾਂ ਪਿੰਡ ਚਾਵੜ ਦਾ ਮੈਂ ਰਹਿਣ ਵਾਲਾ ਆਂ ਮੈਂ 100% ਹੈਂਡੀਕੈਪ ਆ ਤੇ ਮੇਰੀ ਵਾਈਫ ਵੀ 100% ਹੈਂਡੀਕੈਪ ਆ ਮੇਰੀ ਮੈਰਿਜ 2013 ਦੇ ਵਿੱਚ ਹੋਈ ਸੀ ਤੇ ਮੇਰੀ ਗੁੜੀਆ ਵਾ ਜਿਹੜੀ ਦਿਲਪ੍ਰੀਤ ਕੌਰ ਪੰਜਵੀਂ ਕਲਾਸ ਦੇ ਵਿੱਚ ਕਿਨਾਂ ਸਕੂਲੇ ਪੜਦੀ ਆ ਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਤੇ ਕਿਨਾਂ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ ਮੈਂ ਮੈਨੂੰ ਸਿਰਫ ਘਰ ਦੇ ਇੱਕ ਨਾਵਾ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਸਟੈਂਡ ਹੋ ਜਾਵੇ ਤੇ ਮੈਂ ਕਿਨਾਂਵਾ ਇਹੋ ਜੀ ਅਪੀਲ ਕਰਨਾ ਵਾ ਵੀ ਕਿਨਾਂਵਾ ਸਾਡੇ ਕੰਪਿਊਟਰ ਦਾ ਜਿਹੜਾ ਮੈਂ ਕੰਮ ਕੀਤਾ ਵਾ ਤੇ ਉਹਦੀ ਮੈਨੂੰ ਕੰਪਿਊਟਰ ਐਕਸੈਸਰੀ ਮੋਬਾਈਲ ਐਕਸੈਸਰੀ ਮੈਨੂੰ ਮਿਲ ਜੇ ਤੇ ਚਲੋ ਮੈਂ ਆਪਣਾ ਗੁਜ਼ਾਰਾ ਘਰ ਦਾ ਕਰ ਸਕਣਾ ਮੈਂ ਮੇਰੇ ਇੱਕ ਨਾਮਾ ਪਿਛਲੇ ਸਾਲ ਮੈਂ 1 ਸਾਲ ਪੂਰਾ ਮੰਜੇ ਦੇ ਉੱਪਰ ਰਹਿਆ ਵਾਂ ਤੇ ਮੇਰੇ ਇੱਕ ਨਾਮ ਕਿਡਨੀਆਂ ਵਿੱਚ ਬਲੱਡ ਪੈ ਗਿਆ ਸੀ ਤੇ ਮੇਰੀ ਕਿਡਨਾਂਵਾਂ ਲੱਤ ਜਿਹੜੀ ਪੂਰੀ ਇਕੱਠੀ ਹੋ ਗਈ ਸੀ ਤੇ ਮੈਂ ਤੁਰਨ ਫਿਰਨ ਤੋਂ ਵੀ ਮੈਂ ਰਹਿ ਗਿਆ ਸੀ ਤੇ ਜਿਹੜਾ ਮੈਂ ਆਪਣਾ ਪਲਾਸਟਿਕ ਦਾ ਸਮਾਨ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਜਿਹੜੀ ਰਾਸ ਮੈਂ ਸੰਭਾਲੀ ਸੀ ਉਹ ਸਾਰੀ ਰਾਸ ਮੇਰੀ ਬਿਮਾਰੀ ਦੇ ਉੱਪਰ ਲੱਗ ਗਈ ਸੀ ਇੱਕ ਨਾ ਚਲੋ ਮੇਰੀ ਗੁੜੀਆ ਪੜ ਲਿਖ ਜਾਵੇ ਮੇਰੀ ਗੁੜੀਆ ਦੀ ਹੋ ਜੇ ਹੈਲਪ ਤੇ ਕਣਾਵਾ ਜਿਹੜਾ ਮੋਬਾਈਲ ਐਕਸੈਸਰੀ ਆ ਮੇਰਾ ਕੰਪਿਊਟਰ ਦਾ ਕੰਮ ਮੇਰਾ ਚਾਲੂ ਹੋ ਜੇ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਮੈਂ ਕਰ ਲਵਾਂ